ਮੇਰੇ ਸਾਲੇ ਦਾ ਆਹ ਤਾਂ ਹੋਰ ਹੀ ਪੰਗਾ ਪੈ ਗਿਆ ਘਰ 'ਚ। ਜਿਹੜੀ ਚਾਰ ਬੰਦੇ ਦੀ ਰੋਟੀ ਨਹੀਂ ਲਾ ਕੇ ਖਵਾ ਸਕਦੀ, ਕੀ ਕਰ ਲੂਗੀ? ਰਹਿੰਦੀ ਖੁਦੀ ਤੋਹੀ ਭੈਣ ਵਿਹਲੀ ਹੈਗੀ, ਮਗਰੀ ਚੱਕ ਪੈਂਦੀ ਹੈਗੀ। ਫੋਨ ਨਹੀਂ ਮਾੜਾ ਖੜਕਣ ਦਿੰਦੀ, ਬਸ ਉਹਦੀ ਡੰਡਾ ਡੇਰਾ ਚੱਕਿਆ, ਇੱਥੇ ਆ ਵੱਜਦੀ ਹੈ, ਇੱਥੇ ਆ ਵੱਜਦੀ ਹੈਗੀ। ਇਹੋ ਜਿਹੀਆਂ ਜਨਾਨੀਆਂ ਨਹੀਂ ਘਰ ਵਸਾ ਸਕਦੀਆਂ ਹੁੰਦੀਆਂ, ਜਿਹੜੀਆਂ ਦੋ ਰੁਪਈਆਂ ਦਾ ਕੰਮ ਨਹੀਂ ਕਰ ਸਕਦੀਆਂ। ਯਾਰ ਕਿੱਧਰੋਂ ਆਉਂਦਾ ਤੁਰਿਆ ਪਿੰਡ ਦਾ ਰੇੜੂਆ। ਇਹ ਜਦੋਂ ਕੋਈ ਮਾੜੀ ਮੋਟੀ ਖਬਰ ਮਿਲਦੀ ਹੈ, ਕੋਈ ਕਿਸੇ ਪਾਸੇ ਕਿਸੇ ਦੇ ਘਰੇ ਰੌਲਾ ਪੈਂਦਾ, ਉਹ ਵੀ ਆ ਵੱਜਦਾ ਗਾ। ਲੈ, ਅਖਬਾਰ ਸੁੱਟਣ ਦੀ ਲੋੜ ਨਹੀਂ ਘਰੇ, ਮਿੰਟੋ ਮਿੰਟੀ ਗੱਲਾਂ ਆਨਲਾਈਨ ਹੀ ਜਾਂਦੀਆਂ ਨੇਗੀਆਂ। ਆਉਂਦਾ ਮੂੰਹ ਚੱਕੀ ਸੰਨ ਤੁਰਿਆ।
ਉਹ ਖੜ ਜੇ, ਉਹ ਖੜ ਜੇ, ਖੜ ਜੇ ਸੰਧੂ, ਖੜ ਜੇ, ਖੜ ਜੇ।
ਉਹ ਕੀ ਹੋ- ਕੀ ਹੋ ਗਿਆ ਹੁਣ?
ਓਹੋ ਓਏ ਕੰਜਰ ਦਾ ਏਡੀ ਕਿੱਡੀ ਗੱਲ ਹੋ ਗਈ ਸੀ ਹੈਂ? ਤੂੰ ਖੇਤ ਡੁੱਬ ਕੇ ਮਾਰਨ ਲੱਗਾ ਸੀ।
ਕਿਆ- ਮੈਂ ਕਿਉਂ ਡੱਬਾ ਮਰਨ ਮੇਰੇ ਦੁਸ਼ਮਣ ਡੁੱਬੇ ਉਹ ਜਿਹੜੀ ਮੈਨੂੰ ਛੱਡ ਕੇ ਭੱਜ ਗਈ। ਮੈਂ ਤਾਂ ਕਹਿੰਦਾ ਰਾਹ 'ਚ ਹੀ ਮਰ ਜੇ ਕਿਤੇ ਪਾਸੇ ਨਹਿਰ 'ਚ।
ਓਹੋ ਓਏ ਐ ਨਹੀਂ ਬੋਲੀਦਾ ਹੁੰਦਾ। ਮੈਨੂੰ ਤਾਂ ਐ ਸੀ, ਮੈਂ ਤਾਂ ਭੱਜ ਗਿਆ, ਮੈਂ ਕਿਤੇ ਕਿਤੇ ਡੁੱਬਣ ਲੱਗ ਗਿਆ।
ਤੂੰ ਕੀ ਕਰਦਾ ਫਿਰਦਾ ਇੱਥੇ ਸਾਡੇ ਘਰੇ?
ਓਹੋ ਓਏ ਮੈਂ ਤਾਂ ਕੀ ਕਰਦਾ ਸੀ, ਮੈਂ ਤਾਂ ਤੁਹਾਡੇ ਘਰੇ ਰੌਲਾ ਜਿਹਾ ਪੈਂਦਾ ਸੀ।
ਆਹੋ, ਤੈਨੂੰ ਤਾਂ ਭੈਣ ਦਾ ਬਸ ਕੋਈ ਗੱਲ ਮਿਲਣੀ ਚਾਹੀਦੀ ਹੈਗੀ, ਉਹਦੀ ਤੇਰਾ ਤਾਂ ਬਣ ਜਾਂਦਾ।
ਓਹੋ ਕਾਹਨੂੰ, ਮੇ- ਮੇਰੀ ਗੱਲ ਸੁਣ ਦੇਖ।
ਹਾਂ ਸੁਣਾ।
ਇਹ ਪਤਾ ਕੀ, ਜਿਹੜਾ ਜਨਾਨੀਆਂ ਹੁੰਦੀਆਂ ਨਾ, ਇਹਨਾਂ ਦੀ ਅਕਲ ਨਾ ਗੁੱਤ ਪਿੱਛੇ ਹੁੰਦੀ ਹੈ। ਇਹਨਾਂ ਦੀ ਗੱਲ ਤੇ ਨਾ ਜ਼ਿਆਦਾ ਗੌਰ ਨਹੀਂ ਕਰੀਦੀ। ਹਾਂ, ਜਾਂਦੀ ਹੈ ਤਾਂ ਜਾਵੇ, ਮੇਰੀ ਗੱਲ ਸੁਣ ਲੈ, ਜੇ ਤੂੰ ਬੰਦਾ ਅਣਖਾਣਾ ਹੈ ਲੜਾਇਆ ਨਾ ਜਾ।
ਅੱਛਾ ਹੋਰ। ਕੋਈ ਉਹ ਤਾਂ ਸਾਡੇ ਘਰ ਦਾ ਮਸਲਾ ਹੈਗਾ, ਅਣਖਾਂ ਅਣਖਾਂ ਤੂੰ ਛੱਡ, ਤੂੰ ਇੱਧਰ ਕਿਵੇਂ ਫਿਰਦਾ? ਮੈਂ ਤੇ ਫੇਰ ਵਾਰੀ ਵਾਰੀ ਉਹ ਕਰਨਾ ਪੈਂਦਾ ਹੈਗਾ।
ਉਹ ਮੈਂ ਤਾਂ ਇੱਧਰ ਕੰਮ ਸੀ ਯਾਰ, ਆਪਣੇ ਘਰੇ ਰੌਲਾ ਜਿਹਾ ਪਈ ਜਾਂਦਾ ਸੀ। ਫਿਰ ਵੀ ਮੈਂ ਕਿਹਾ ਚੱਲ- ਫਿਰ ਵੀ ਮੈਂ ਚੱਲ ਮੇਰਾ ਭਾਈ ਹੈ ਯਾਰ।
ਆਹ ਸਹਾਈ ਹੈ ਤੂੰ ਤਾਂ ਪੈਸ਼ਨ।
ਆ ਲੈ ਜੀ, ਕਰ ਲੋ ਫਿਰ। ਉਹ ਗੱਲ ਤਾਂ ਸੁਣ ਲੈ।
ਉਹ ਕੀ ਸੋਣਾ ਮੈਂ ਤੇਰੀ, ਮੈਂ ਤਾਂ ਕੰਮ ਕਰਨੇ ਵੀ।
ਲੈ,
ਉਹ ਮੱਝਾਂ ਖੜੀਆਂ ਨੇ, ਇਹਨੂੰ ਪਾਣੀ ਲਿਆਉਣੀ ਪਿਆਵਾਂਗਾ।
ਤੇ ਪਿਆ ਦੇ ਫਿਰ, ਮੈਂ ਕਿਹੜਾ ਤੇਰਾ ਹੱਥ ਫੜੀ ਜਾਂਦਾ ਯਾਰ।
ਹੂੰ। ਹੱਥ ਫੜੀ, ਤੂੰ ਗੱਲ ਦੱਸ ਕੀ ਕੰਮ ਆਇਆ ਸੀ ਮੈਨੂੰ?
ਹੈਂ?
ਨਾਲੇ ਕੰਮ ਦੱਸ ਕੀ ਆਇਆ ਸੀ?
ਉਹ ਕੰਮ ਤਾਂ ਮੈਂ ਤੈਨੂੰ ਐਂ ਕਹਿੰਦਾ ਸੀ ਵੀ ਇਹ ਲੜਾਈ ਝਗੜਾ ਇਹ ਹੋ ਕੇ ਮੈਂ ਕਿਹਾ ਵੀ ਚੱਲ ਮੈਂ ਆ ਗਿਆ।
ਹਾਂ। ਹਾਂ।
ਤੇ ਮੈਂ ਤਾਂ ਤੈਨੂੰ-
ਤੂੰ ਕਿਹੜਾ ਮੋੜ ਲਿਆ? ਉਹ ਲੰਘ ਗਈ, ਉਹ ਤਾਂ ਚੜ ਗਈ ਮਿੰਨੀ।
ਕਿੱਥੇ ਗਈ?
ਉਹ ਤਾਂ ਚੜ ਗਈ ਮਿੰਨੀ ਢਾਈ ਵਾਲੀ।
ਲੈ ਆ ਕਰ ਲੋ ਜੀ ਗੱਲ, ਆ ਕਿ ਚੜ ਗਈ ਨਹੀਂ।
ਹੋਰ ਕੀ ਕਰੇ?
ਓਏ ਤੇਜੇ ਦੇ ਹੁੰਦਾ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ।
ਹਾਂ।
ਜੇ ਨਾ ਆਈ ਤੂੰ ਮੈਨੂੰ ਲੈ ਕੇ ਚੱਲੀ, ਜੇ ਨਾ ਤੇਰੇ ਪੈਰ ਧੋ ਧੋ ਕੇ ਪੀਵੇ, ਨਾ ਤੇਰੇ ਮਗਰ ਝੋਲਾ ਚੱਕ ਕੇ ਮੈਨੂੰ ਤੇ ਜਾਣਾ ਪੈ ਜੀ।
ਓਏ ਅਸੀਂ ਪੈਰ ਧੋ ਕੇ ਪਿਆ ਕੇ ਕੀ ਕਰਨਾ ਉਹ ਤੋਂ?
ਵਾਹ।
ਸਾਡਾ ਤਾਂ ਕੰਮ ਹੀ ਕਰਿਆ ਕਰੇ, ਕੰਮ ਹੀ ਲੈਣਾ ਸੀ ਤਾਂ।
ਓਹੋ ਓਏ ਮੇਰੀ ਗੱਲ ਤਾਂ ਸੁਣ, ਤੂੰ ਮੈਨੂੰ ਲੈ ਕੇ ਚੱਲੀ ਨਾਲ, ਕੰਮ ਵੀ ਕਰੂ।
ਚਾਰ ਤੋਂ ਤਾਂ ਰੋਟੀਆਂ ਨਹੀਂ ਪੱਕਦੀਆਂ, ਨਾ ਕੋਈ ਘਰ ਦਾ ਕੰਮ ਹੁੰਦਾ, ਪੈਰਾਂ ਤੋਂ ਕੀ ਕਰਾਉਣਾ ਸੀ ਧਵਾ ਕੇ?
ਓਹੋ ਓਏ ਚਾਰ ਰੋਟੀਆਂ ਦੀ ਕਮਾਲ ਕਮਾਲ ਕਰੀ ਜਾਂਦਾ, ਚਾਰ ਰੋਟੀਆਂ ਥੋੜੀ, ਕਿੱਡਾ ਟੱਬਰ ਆਪਣਾ, ਕਮਾਲ ਕਰੀ ਜਾਂਦਾ ਯਾਰ। ਹਾਂ, ਮੇਰੀ ਗੱਲ ਸੁਣ ਦੇਖ, ਜਦੋਂ ਤੂੰ ਪਹਿਲਾ ਨੰਬਰ ਤਾਂ ਦੇਖ ਤੂੰ ਲੈਣ ਜਾਈ ਨਾ, ਜੇ ਮੇਰੇ ਮਗਰ ਲੱਗਦਾ, ਜੇ ਬਾਈ ਚਾਂਸ ਕਈ ਵਾਰ ਹਨਾ ਤੈਨੂੰ ਵੀ ਉਹ ਕਹਿੰਦੇ ਹੁੰਦੇ ਨਾ ਵੀ ਅੰਦਰੋਂ ਮਨ ਦਾ ਬੜਬੜਾ ਉੱਠਿਆ ਵੀ ਲੈ ਕੇ ਆਉਣੀ, ਫਿਰ ਤੂੰ ਮੈਨੂੰ ਲੈ ਕੇ ਚੱਲੀ ਨਾਲ।
ਚੱਲ ਕੋਈ ਨਾ, ਦੇਖਾਂਗੇ ਜੇ ਕੋਈ ਗੱਲ ਬਣੀ। ਹਾਂ। ਹੂੰ। ਅੱਛਾ। ਚੱਲ ਕੋਈ ਨਾ, ਜਦੋਂ ਲੈਣ ਜਾਵਾਂਗੇ ਟਾਈਮ ਆਊਗਾ। ਹਜੇ ਤਾਂ ਕੋਈ ਗੱਲ ਨਹੀਂ ਕਰਦੇ।
ਹਾਂ, ਮੈਨੂੰ ਲੈ ਕੇ ਚੱਲੀ ਨਾਲ, ਮੈਂ ਚਿੱਪ ਕੱਢ ਦੂੰ।
ਚੱਲ ਕੋਈ ਨਾ, ਕੱਢ ਲਈ ਜੱਬਰ ਜੀ।
ਤੈਨੂੰ ਪਤਾ ਮੈਨੂੰ ਗੱਲਬਾਤ ਕਰਨਾ ਤਰੀਕਾ ਹੈ।
ਠੀਕ ਹੈ, ਚੰਗਾ ਚੰਗਾ।
ਲੈ ਆ ਕਰ ਲਓ ਜੀ ਗੱਲ, ਮੈਨੂੰ ਲੈ ਕੇ ਚੱਲੀ ਨਾਲ, ਮੈਂ ਤੈਨੂੰ ਲੈ ਕੇ ਦਿਖਾਊਂ ਗੱਲ ਤੇਰੇ।
ਓਏ ਹਾਂ, ਮੇਰਾ ਫੋਨ ਆ ਗਿਆ, ਮੈਨੂੰ ਕੰਮ ਵਾਲੇ ਹੁੰਦੇ, ਖੜ ਜਾ ਇੱਕ ਮਿੰਟ। ਹੈਲੋ ਹੈਲੋ, ਮੈਂ ਸੀਨ ਕਰੀ ਜਾਂਦਾ ਜੀ।
ਐਕਸ਼ਨ।
ਤੂੰ ਮੈਨੂੰ ਲੈ ਕੇ ਚੱਲੀ ਨਾਲ, ਕੋਕੇ ਜੜ ਦੂੰ।
ਅੱਛਾ, ਠੀਕ ਹੈ, ਕੋਈ ਨਾ, ਜਦੋਂ ਸਮਾਂ ਆਏਗਾ ਉਦੋਂ ਦੱਸਾਂਗੇ ਤੈਨੂੰ।
ਹਾਂ, ਮੈਂ ਚੱਲਦਾ, ਮੈਂ- ਮੈਨੂੰ ਕੰਮ ਵਾਲੇ ਆ, ਮੈਂ ਕਦੋਂ ਘਰੇ ਹੋਰ ਵੀ ਜਾ ਕੇ ਆਉਣਾ।
ਆਹੋ ਆਹੋ, ਜਾ, ਬਣਿਆ ਹੋਣਾ ਤੇਰੇ ਢਿੱਡ 'ਚ ਗੋਲਾ। ਐਂ ਨਾ ਲੋਕਾਂ ਦਾ ਵੀ ਸਰੇ ਹੀ ਪੈਗਾ, ਰੱਬ ਕਹਿੰਦੇ ਸ਼ਰੀਕ ਨਾ ਦਵੇ ਕਿਸੇ ਨੂੰ। ਜਦੋਂ ਵੀ ਦੇਖ ਖਬਰਾਂ ਲੈਂਦਾ ਫਿਰਦਾ ਰਹੂਗਾ, ਸਾਰੇ ਪਿੰਡ ਦੀਆਂ ਜਨਾਨੀਆਂ ਦੀ ਖਬਰਾਂ ਲੈ ਲੈ ਕੇ ਜਾਂਦਾ ਗਾ। ਵਿਹਲੇ ਨੂੰ ਕੋਈ ਕੰਮ ਨਹੀਂ।